ਵਾਹਿਗੁਰੂ ਜੀ ਕੀ ਫਤਿਹ। ਮਨੁੱਖੀ ਕਾਰਜਾਂ ਨੂੰ ਸਮਰਪਿਤ ਸੰਸਥਾ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ, ਪਿਛਲੇ ਦੋ ਦਹਾਕਿਆਂ ਤੋਂ ਵੱਧ ਸਮਾਂ ਹੋ ਗਿਆ ਕਿ ਪੰਜਾਬ ਦੇ ਵਿੱਚ ਖੂਨਦਾਨ ਕੈਂਪਾਂ ਦੀ ਲਹਿਰ ਚੱਲ ਰਹੀ ਹੈ, ਜਿੱਥੇ ਸਮਾਜ ਨੂੰ, ਨੌਜਵਾਨਾਂ ਨੂੰ ਨਸ਼ਿਆਂ ਤੋਂ ਪੀੜਤ ਕੇ ਜਗਾਇਆ ਜਾ ਰਿਹਾ ਹੈ, ਖੂਨਦਾਨ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ, ਉੱਥੇ ਲੋੜਵੰਦਾਂ ਨੂੰ ਨਿਸ਼ਕਾਮ ਰੂਪ ਵਿੱਚ ਖੂਨ ਲੈ ਕੇ ਦੀ ਦੇਣ ਦੀ ਸੇਵਾ ਵੀ ਨਿਸ਼ਕਾਮ ਰੂਪ ਵਿੱਚ ਚੱਲ ਰਹੀ ਹੈ। ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਅ, ਇਲਾਕੇ ਨਗਰ ਧਾਰੀਵਾਲ ਵਿਖੇ, ਪੰਚਮ ਪਾਤਸ਼ਾਹ ਦੇ ਇਤਿਹਾਸਕ ਸਥਾਨ ਗੁਰਦੁਆਰਾ ਬੁਰਜ ਸਾਹਿਬ ਵਿਖੇ ਨਾਨਕ ਸ਼ਾਹੀ ਸਿੱਖ ਸੇਵਾ ਸੁਸਾਇਟੀ।
ਹਾਂਜੀ, ਅਹ ਸਾਹਿਬ, ਦੱਸ ਦਿਓ ਕਿ ਜੋ ਅੱਜ ਗੁਰਦੁਆਰਾ ਸ਼੍ਰੀ ਗੁਰੂ ਸਾਹਿਬ ਦੇ ਵਿੱਚ ਸਮਾਗਮ ਚੱਲ ਰਿਹਾ, ਕਿਹੜੇ ਕਿਹੜੇ ਢਾਡੀ ਜਥੇ ਆਏ ਨੇ ਤੇ ਕਿੰਨੀ ਸੰਗਤ ਪਹੁੰਚੀ ਆ, ਉਹ ਸਾਨੂੰ ਦੱਸ ਦਿਓ ਜੀ। ਬਲੱਡ ਕੈਂਪ ਜਿਹੜਾ ਹੈ ਉਸ ਨੂੰ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਦੇ ਮਹਾਨ ਔਰ ਪਵਿੱਤਰ ਸਥਾਨ ਗੁਰਦੁਆਰਾ ਬੁਰਜ ਸਾਹਿਬ ਵਿਖੇ ਜੋ ਇਹ ਦੋ ਦਿਨਾਂ ਸਮਾਗਮ ਨਾਨਕਸ਼ਾਹੀ ਸਿੱਖ ਸੇਵਾ ਸੁਸਾਇਟੀ ਵੱਲੋਂ ਜੋ ਉਲੀਕਿਆ ਗਿਆ ਸੀ, ਪਿੱਛੇ ਵੀ ਦੋ ਸਾਲ ਆਪਾਂ ਮਨਾਉਂਦੇ ਰਹੇ ਹਾਂ, ਲੇਕਿਨ ਇਸ ਵਾਰ ਸੁਸਾਇਟੀ ਜੋ ਹੈ ਹੋਂਦ ਵਿੱਚ ਆਈ ਹੈ। ਸੋ ਉਸ ਕਰਕੇ ਜੋ ਹੈ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਨਿਮਾਣਾ ਸਾਹਿਬ ਜੀ ਨੇ ਸਾਰੇ ਪ੍ਰੋਗਰਾਮ ਬਾਰੇ ਆਪ ਜੀ ਨੂੰ ਦੱਸ ਹੀ ਦਿੱਤਾ ਹੈ, ਲੇਕਿਨ ਜਿਹੜੀ ਬਹੁਤ ਜ਼ਰੂਰੀ ਹੈ, ਗੁਰੂ ਪਿਆਰੀ ਸਾਧ ਸੰਗਤ ਜੋ ਹੈ ਆ ਰਹੀ ਹੈ, ਜਾ ਰਹੀ ਹੈ, ਬੜਾ ਆਨੰਦ ਵਰਤ ਰਿਹਾ ਹੈ ਗੁਰਦੁਆਰਾ ਸਾਹਿਬ ਵਿਖੇ। ਇਹ ਸਾਰੇ ਸਮਾਗਮ ਦੇ ਜਿਹੜੇ ਹੈ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਸਤਿਕਾਰਯੋਗ ਮੈਨੇਜਰ ਸਾਹਿਬ ਸਰਦਾਰ ਰਣਜੀਤ ਸਿੰਘ ਜੀ, ਔਰ ਬੜੀ ਇਹ ਵੀ ਜੋ ਹੈ ਇੱਕ ਘਾਲਣਾ ਘਾਲ ਕੇ ਗੁਰੂ ਪਿਆਰੀ ਸਾਧ ਸੰਗਤ ਦੇ ਸੇਵਾ ਦੇ ਵਿੱਚ ਹਾਜ਼ਰ ਹੋਏ ਹੋਏ ਨੇ ਉਸ ਦਿਨ ਦੇ। ਸੋ ਹੋਰ ਵੀ ਸਭਾ ਸੁਸਾਇਟੀਆਂ, ਗੁਰਦੁਆਰਾ ਸਾਹਿਬਾਨ, ਗੁਰਦੁਆਰਾ ਸਾਹਿਬ ਫੱਜੂ ਇੱਥੋਂ ਦੇ ਧਾਰੀਵਾਲ ਸਾਹਿਬ ਦੇ ਸਾਰੇ ਹੀ ਗੁਰਦੁਆਰਾ ਸਾਹਿਬਾਨਾਂ ਦੇ ਪੂਰਨ ਸਹਿਯੋਗ ਜਿਹੜਾ ਮਿਲਿਆ ਹੈ, ਔਰ ਪ੍ਰਸ਼ਾਸਨ, ਥਾਣੇਦਾਰ ਸਾਹਿਬ, ਐਸ ਐਚ ਓ ਸਾਹਿਬ ਜੋ ਹੈ ਉਚੇਚੇ ਤੌਰ ਤੇ ਜੋ ਹੈ ਇਹ ਦੇਖ ਰੇਖ ਕਰ ਰਹੇ ਨੇ ਬਾਹਰ ਦੀ ਜਿਹੜੀ ਪਾਰਕਿੰਗ ਦੀ, ਜਿਹੜੀ ਕੋਈ ਅੱਜ ਕਮੀ ਰਹਿ ਗਈ ਹੋਏਗੀ ਉਹ ਅਸੀਂ ਕੱਲ੍ਹ ਉਸ ਨੂੰ ਜਿਹੜਾ ਹੈ ਪੂਰਾ ਕਰਨ ਦਾ ਜਿਹੜਾ ਹੈ ਯਤਨ ਕਰਾਂਗੇ। ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਜਿੰਨਾ ਜਿੰਨਾ ਸੰਗਤਾਂ ਨੇ, ਸਭਾ ਸੁਸਾਇਟੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਸਹਿਯੋਗ ਦਿੱਤਾ ਹੈ, ਉਸ ਵਾਸਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਸ ਕਰਦੇ ਹਾਂ ਕਿ ਕੱਲ੍ਹ ਦਾ ਸਮਾਗਮ ਜਿਹੜਾ ਇਸੇ ਤਰ੍ਹਾਂ ਚੜ੍ਹਦੀਆਂ ਕਲਾ ਨਾਲ ਜਿਹੜਾ ਹੈ ਉਹ ਹੋਵੇਗਾ ਤੇ ਨੇਪਰੇ ਚੜ੍ਹੇਗਾ। ਅਗਲੇ ਜਿਹੜੇ ਆਉਣ ਵਾਲੇ ਜਿਹੜੇ ਸਾਡੇ ਟੀਚੇ ਮਿੱਥੇ ਹੋਏ ਨੇ, ਜਿਹੜੇ ਸਿੱਖ ਸੇਵਾ ਸੁਸਾਇਟੀ, ਨਾਨਕਸ਼ਾਹੀ ਸਿੱਖ ਸੇਵਾ ਸੁਸਾਇਟੀ ਨੇ, ਉਸ ਬਾਰੇ ਕੋਈ ਚੰਦ ਦਿਨਾਂ ਦੇ ਵਿੱਚ ਮੀਟਿੰਗਾਂ ਕਰਕੇ ਅਗਲੇ ਪ੍ਰੋਗਰਾਮ ਜਿਹੜੇ ਨੇ ਉਹਨਾਂ ਨੂੰ ਆਪਾਂ ਉਲੀਕਾਂਗੇ, ਫਿਰ ਸੰਗਤਾਂ ਦੇ ਸਾਹਮਣੇ ਪੇਸ਼ ਹੋਵਾਂਗੇ। ਸੋ ਅਸੀਂ ਫਿਰ ਦੁਬਾਰਾ ਜਿਹੜਾ ਅਸੀਂ ਆਪਣੀ ਸਮੁੱਚੀ ਜਿਹੜੀ ਨਾਨਕਸ਼ਾਹੀ ਸਿੱਖ ਸੇਵਾ ਸੁਸਾਇਟੀ ਹੈ ਉਸ ਵੱਲੋਂ ਸਾਰੀਆਂ ਸਭਾ ਸੁਸਾਇਟੀਆਂ ਦਾ ਮੈਨੇਜਰ ਉਚੇਚੇ ਤੌਰ ਤੇ ਮੈਨੇਜਰ ਸਾਹਿਬ ਸਰਦਾਰ ਰਣਜੀਤ ਸਿੰਘ ਜੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਹ ਦੱਸ ਦਿਓ ਜੀ, ਅੱਜ ਜੋ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਵਿੱਚ ਸਮਾਗਮ ਹੋ ਰਿਹਾ ਉਹਦੇ ਸੰਬੰਧ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਚਰਨ ਛੋਹ ਧਰਤੀ, ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਬੁਰਜ ਸਾਹਿਬ ਵਿਖੇ ਜੋ ਦੋ ਦਿਨਾਂ ਸਮਾਗਮ ਆਰੰਭ ਹੋਇਆ ਹੈ, ਅੱਜ ਪਹਿਲੇ ਦਿਨ ਦਾ ਸਮਾਗਮ ਸ਼ੁਰੂ ਚੱਲ ਰਿਹਾ ਹੈ। ਇਹ ਸਮਾਗਮ ਜੋ ਹੈ ਸੰਗਤ ਦੇ ਚਰਨਾਂ 'ਚ ਬੇਨਤੀਆਂ ਕਰਨ ਵਾਸਤੇ ਆ ਕਿ ਨਾਨਕ ਸਾਹੀ ਕੈਲੰਡਰ ਅਨੁਸਾਰ ਆਪਾਂ ਸੰਗਤਾਂ ਨੂੰ ਸੁਨੇਹਾ ਦੇਣਾ ਕਿ ਆਪਣੇ ਜਿਹੜੇ ਆ ਦਿਨ ਵਾਰ, ਆਪਣੇ ਜਿਹੜੇ ਨੇ ਕਾਰਜ ਉਹ ਕਰਿਆ ਕਰੀਏ। ਜਿਵੇਂ ਸਾਡੇ ਰਿਵਾਜ ਹੈ ਕਿ ਅਸੀਂ ਇੱਕ ਜਨਵਰੀ ਨੂੰ ਸਾਰਿਆਂ ਨੂੰ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਆ, ਦੇਣੀਆਂ ਵੀ ਚਾਹੀਦੀਆਂ ਨੇ, ਪਰ ਗੁਰੂ ਨਾਨਕ ਸਾਹਿਬ ਦੇ ਧੀਆਂ ਪੁੱਤਾਂ ਵਾਸਤੇ ਸੰਦੇਸ਼ ਹੈ ਕਿ ਇੱਕ ਚੇਤ ਜੋ ਸੰਮਤ ਪੰਜ ਸੌ ਸਤਵੰਜਾ ਜੋ ਚੌਦਾਂ ਮਾਰਚ ਨੂੰ ਚੜ੍ਹਨਾ ਹੈ, ਦਿਨ ਸ਼ੁੱਕਰਵਾਰ ਨੂੰ, ਕੱਲ੍ਹ ਰਾਤ ਨੂੰ ਦੂਸਰੇ ਦਿਨ ਦੇ ਸਮਾਗਮਾਂ ਦੀ ਸਮਾਪਤੀ ਉਪਰੰਤ ਜੋ ਇਹ ਰਾਤ ਦੇ ਬਾਰਾਂ ਵੱਜ ਕੇ ਇੱਕ ਮਿੰਟ ਤੇ ਚੇਤ ਦਾ ਮਹੀਨਾ ਪੜ੍ਹ ਕੇ ਸੰਮਤ ਪੰਜ ਸੌ ਸਤਵੰਜਾ ਨੂੰ ਜੀ ਆਇਆਂ ਕਹਿੰਦਿਆਂ ਗੁਰੂ ਚਰਨਾਂ 'ਚ ਅਰਦਾਸਾਂ ਕਰਨੀਆਂ ਕਿ ਸੱਚੇ ਪਾਤਸ਼ਾਹ, ਸੰਮਤ ਪੰਜ ਸੌ ਛਪੰਜਾ ਵਿੱਚ ਜੋ ਸਾਡੇ ਕੋਲ ਢਿੱਲ ਰਹਿ ਗਈ, ਸੱਚੇ ਪਾਤਸ਼ਾਹ ਜੋ ਕਮੀਆਂ ਰਹਿ ਗਈਆਂ, ਦਾਤਾ ਜੀ ਮਾਫ ਕਰਿਓ, ਤੇ ਸੰਮਤ ਪੰਜ ਸੌ ਸਤਵੰਜਾ ਜੋ ਚੜ੍ਹਿਆ ਹੈ ਤੁਹਾਡੇ ਹੁਕਮ ਵਿੱਚ, ਜਿਵੇਂ ਤੁਸੀਂ ਬਾਣੀ 'ਚ ਉਚਾਰਨ ਕੀਤਾ, ਚੇਤ ਗੋਵਿੰਦ ਅਰਾਧੀਐ ਹੋਵੇ ਆਨੰਦ ਘਣਾ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਇਹ ਬੇਨਤੀਆਂ ਕਰਨੀਆਂ ਕਿ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM, ਚਾਰ ਕੁੰਟ ਦਾ ਦਿਸ ਭਰਮੇ ਥਕ ਆਏ ਪ੍ਰਭ ਕੀ ਸਾਮ। ਇਹ ਕੱਲ ਰਾਤ ਨੂੰ ਬਾਰਾਂ ਵਜੇ, ਚੌਦਾਂ ਮਾਰਚ ਰਾਤ ਨੂੰ ਮੁਤਾਬਕ ਤੀਹ ਫੱਗਣ ਰਾਤ ਨੂੰ ਬਾਰਾਂ ਵਜੇ ਨਵੇਂ ਸਾਲ ਨੂੰ ਜੀ ਆਇਆਂ ਕਹਿਣ ਵਾਸਤੇ ਸਮਾਗਮ ਹੋ ਰਹੇ ਨੇ। ਅੱਜ ਦੇ ਸਮਾਗਮ ਜਿਹੜੇ ਨੇ ਸਤਿਕਾਰਯੋਗ ਨਿਸ਼ਕਾਮ ਕੀਰਤਨੀ ਜਥੇ ਵੱਲੋਂ, ਉਹਨਾਂ ਤੋਂ ਪਹਿਲਾਂ ਇਸ ਗੁਰਦੁਆਰਾ ਸਾਹਿਬ ਦੇ ਹਜ਼ੂਰੀ ਰਾਗੀ ਜਥੇ ਵੱਲੋਂ ਅੱਧੇ ਘੰਟੇ ਸੇਵਾ ਕੀਤੀ ਗਈ। ਕੱਲ ਨੂੰ ਇਹ ਰਬਤਾ ਫੇਰ ਭਾਈ ਗੁਰਜੰਟ ਸਿੰਘ ਦੇ ਜਥੇ ਵੱਲੋਂ ਹੋਊਗੀ, ਸਾਡੇ ਸਤਿਕਾਰਯੋਗ ਗਿਆਨੀ ਸੁਵਿੰਦਰ ਸਿੰਘ ਜੀ ਕਥਾ ਕਰਨਗੇ। ਉਪਰੰਤ ਭਾਈ ਗੁਰਜੰਟ ਸਿੰਘ ਜੀ ਬੈਂਕਾ ਦਾ ਕਵੀਸ਼ਰੀ ਜਥਾ ਤਰਨ ਤਾਰਨ ਵਾਲਿਆਂ ਦਾ, ਉਹ ਸੰਗਤਾਂ ਨੂੰ ਨਿਹਾਲ ਕਰੇਗਾ। ਉਹਨਾਂ ਤੋਂ ਉਪਰੰਤ ਭਾਈ ਸਰੂਪ ਸਿੰਘ ਜੀ ਕੰਡਿਆਣਾ, ਜੋ ਪਿਛਲੇ ਸਾਲ ਵੀ ਆਏ ਸਨ, ਉਹ ਡੇਢ ਘੰਟੇ ਵਾਸਤੇ ਢਾਡੀ ਜਥਾ ਸੰਗਤਾਂ ਦੀ ਸੇਵਾ ਕਰੇਗਾ। ਉਪਰੰਤ ਅਸੀਂ ਨਵੇਂ ਸਾਲ ਨੂੰ ਜੀ ਆਇਆਂ ਕਹਿ ਕੇ ਆਤਿਸ਼ਬਾਜ਼ੀ ਚਲਾ ਕੇ ਗੁਰੂ ਦੇ ਪ੍ਰਸਾਦ ਵਰਤਾ ਕੇ ਬੋਲੇ ਸੋ ਨਿਹਾਲ ਕਹਿ ਕੇ ਜੈਕਾਰੇ ਲਾਉਂਦੇ ਹੋਏ ਨਵੇਂ ਸਾਲ ਨੂੰ ਜੀ ਆਖਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।